ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ ਤੇ welcome ਆ ਤੁਹਾਡਾ ਸਾਰਿਆਂ ਦਾ ਆਪਣੇ YouTube channel Veerpal Kaur 18 ਤੇ। ਟਾਈਮ ਹੋ ਗਿਆ 12 ਵੱਜ ਗਏ I think. Vlog ਦੀ ਆਪਾਂ ਸਟਾਰਟਿੰਗ ਲੇਟ ਕੀਤੀ ਹੈ, ਬਟ ਵਲੌਗ ਆਪਾਂ ਮਾਰਨਿੰਗ ਹੀ ਸ਼ੁਰੂ ਕਰ ਲਿਆ ਸੀਗਾ। ਸਭ ਤੋਂ ਪਹਿਲਾਂ ਆਪਾਂ ਵਲੌਗ ਸਟਾਰਟ ਕੀਤਾ ਤਾਜਵਤਨ ਤੋਂ। ਅੱਜ ਤਾਜਵਤਨ ਖੇਡੀ ਜਾਂਦੀ ਸੀ, ਪੂਰਾ ਮੌਸਮ ਵਧੀਆ ਸੀਗਾ ਹਨਾ। ਤੇ ਭਾਬੀ ਕਹਿੰਦੇ ਵੀ ਤੁਸੀਂ ਰਾਤ ਅਸੀਂ ਕਾਲ ਲਾਈ ਸੀ, ਉਦੋਂ ਸੁੱਤੀ ਪਈ ਸੀਗੀ। ਮਾਰਨਿੰਗ ਆਪਾਂ ਕੁਝ ਕੁ ਕਲਿੱਪਾਂ ਜਿਹੜੀਆਂ ਤਾਜਵਤਨ ਦੀਆਂ ਸ਼ੂਟ ਕੀਤੀਆਂ। ਇਸ ਤੋਂ ਬਾਅਦ ਤੁਸੀਂ ਕਰਿਓ ਉਹ ਇੰਜੋਏ। ਤੇ ਸਾਰੀਆਂ ਭੈਣਾਂ ਦੀ ਡਿਮਾਂਡ ਸੀਗੀ ਵੀ ਜਿੱਦਾਂ ਤੁਸੀਂ ਬੱਠਲ 'ਚ ਚੁੱਲ੍ਹਾ ਬਣਾਇਆ ਹੋਇਆ, ਕਿੱਦਾਂ ਬਣਾਉਣੇ ਹੋ। ਕਈ ਭੈਣਾਂ ਮੈਨੂੰ ਕਮੈਂਟ ਵੀ ਕਰਦੀਆਂ ਸੀਗੀਆਂ ਤੇ ਕਈਆਂ ਦੇ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਆਉਂਦੇ ਸੀ, ਦੀ ਪਲੀਜ਼ ਵੀਡੀਓ ਬਣਾ ਕੇ ਦੱਸਿਓ, ਫੋਟੋ ਬਣਾ ਕੇ, ਫੋਟੋ ਖਿੱਚ ਕੇ ਦਿਖਾਇਓ। ਆਪਾਂ ਸਾਰਿਆਂ ਦੀ ਡਿਮਾਂਡ ਤੇ ਅੱਜ ਉਹ ਸਪੈਸ਼ਲ ਵਲੌਗ ਲੈ ਕੇ ਆ ਰਹੇ ਹਾਂ, ਚੁੱਲ੍ਹਾ ਕਿੱਦਾਂ ਬਣਾਉਣੇ ਆ ਬੱਠਲ ਦੇ ਵਿੱਚ, ਠੀਕ ਹੈ। ਸਭ ਤੋਂ ਪਹਿਲਾਂ ਜਾਓ ਤੁਸੀਂ ਤਾਜਵਤਨ ਵਾਲੀਆਂ ਕਲਿੱਪਾਂ ਐਡ ਕੀਤੀਆਂ ਮੈਂ, ਉਹ ਵਾਲੀਆਂ ਇੰਜੋਏ ਕਰੋ। ਉਸ ਤੋਂ ਬਾਅਦ ਜਿਹੜਾ ਆਪਣਾ ਚੁੱਲ੍ਹੇ ਦਾ ਪ੍ਰੋਸੈਸ ਆ, ਉਹ ਵੀ ਦਿਖਾ।
ਤੜਕੇ ਤੜਕੇ ਤਾਜਵਤਨ ਨਾਲ ਗੱਲਾਂ ਬਾਤਾਂ ਹੋ ਰਹੀਆਂ, ਤਾਜਵਤਨ ਹਾਸੀਆਂ ਖੇਡੀਆਂ ਕਰੀ ਜਾਂਦਾ ਹੈ। ਆਓ ਜੀਭਾਂ ਕੱਢਤੀਆਂ ਸਾਰਿਆਂ ਨੂੰ। ਅੱਜ ਤਾਂ ਮੌਸਮ ਡੈਡੀ ਇੱਧਰ ਦੀ ਦਿੰਦੇ ਆ।
ਹਾਂ ਬਈ ਤਾਜਵਤਨ, ਠੰਡ ਹੋ ਗਈ ਅੱਜ ਆਪਣੇ ਪਿੰਡ ਵੀ ਠੰਡ ਹੋਈ ਪਈ ਆ।
ਆਓ ਆਓ।
ਆਓ ਪੁੱਤ, ਤੂੰ ਕੀ ਮਾਮ ਕਰੀ ਜਾਂਦਾ ਸੀ ਮਾਮੇ ਪਿੰਡ? ਕੀ ਮਾਮ ਕਰਦਾ ਸੀ ਤੂੰ ਆਪਦੇ ਮਾਮੂ ਨਾਲ, ਭੂਆ ਜੀ ਨਾਲ?
ਤਾਜਵਤਨ, ਕੋਚੇ ਮਾਚੇ।
ਚੱਕੀ ਜਾਂਦੀ ਹੈ।
ਓਏ ਓਏ, ਹੱਚ ਕੇ ਕੱਚ ਕੇ ਕਾਦੇ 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 ਹੱਚ ਕੇ ਕਾਦੇ, ਆਏ ਹਾਏ ਆਏ ਹਾਏ ਆਏ ਹਾਏ। ਤੂੰ ਇੰਨਾ ਸ਼ਰਾਰਤੀ ਹੋ ਗਿਆ, ਮੈਨੂੰ ਲੱਗਦਾ ਤੈਨੂੰ ਪਹਿਲਾਂ ਲੈ ਕੇ ਜਾਣਾ ਪਊਗਾ।
ਤੈਨੂੰ ਲੈ ਹੀ ਜਾਵਾਂ ਕੋਈ ਨਹੀਂ ਥੋੜੇ ਦਿਨਾਂ ਨੂੰ।
ਹੈਂ ਕੋਚੇ ਮਾਚੇ?
ਉਹ ਤਾਜੂ।
ਝਾਕ ਦੇਗੀ, ਝਾਕ ਦੇਗੀ।
ਲੈ ਜਾਂਗੇ ਭਾਈ ਜੀ ਨਹੀਂ।
ਮੀਂਹ ਕਿੰਨਾ ਕਾ ਭਾਬੀ? ਆਪਣੇ ਤਾਂ ਵਾਧੂ ਕਾਲਾ ਹੋਇਆ ਪਿਆ। ਲੈ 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 ਲੈ, ਮੂੰਹ ਦੇਖੀ ਕਰਦੀ।
ਹੁਣ ਇਹਨੂੰ ਜਿਵੇਂ ਐ ਕਰਦੀ ਆ ਨਾ, ਫਿਰ ਇੰਨਾ ਹੱਸਦੀ ਆ, ਜਾਂ ਚੁਟਕੀ ਮਾਰਦੀ ਆ, ਫਿਰ ਹੱਸਦੀ ਆ।
ਬੱਟਾ ਆ।
ਇਹ ਤਾਂ ਚੀਜ਼ਾਂ ਟੰਗਣ ਵਾਲੀਆਂ ਰਵਿੰਦਰ, ਫਿਰ ਬਾਹਲਾ ਖੇਡਿਆ ਕਰੇ।
ਕਿਵੇਂ?
ਉੱਚੀ ਕਰਕੇ ਕੋਈ ਚੀਜ਼ ਟੰਗੀ ਹੋਵੇ ਮੂਹਰੇ, ਲਾਲ ਚੁੰਨੀ ਹੋਵੇ, ਉਹਨੂੰ ਦੇਖ ਕੇ ਫਿਰ ਇਹ ਜਿਹਾ ਬੱਚਾ ਬਾਹਲਾ ਖੇਡਦਾ ਹੁੰਦਾ।
ਆਹ ਵੇਖੋ, ਆਹ ਪੀਂਘੇ 'ਚ ਟੰਗੀਆਂ ਹੋਈਆਂ।
ਹਾਂ, ਹਾਂ।
ਪੀਂਘੇ 'ਚ ਪਾ ਦਿੰਦੀ ਆ, ਫਿਰ ਬਹੁਤ ਖੇਡਦੀ ਆ ਇਹਦੇ 'ਚ।
ਆਹੋ, ਇਹਦੇ 'ਚ ਨਾ ਫਿਰ ਉੱਚੀ ਚੀਜ਼ ਨਾ ਹੱਸਦਾ ਬੱਚਾ। ਆ ਭੂਆ ਆ ਗਈ, ਆ ਕਿਊਟੀ ਭੂਆ ਆ ਗਈ ਤੇਰੀ।
ਲੈ ਜਪਨਾਜ ਵੀ ਆ ਗਿਆ ਓਏ, ਜਪਨਾਜ ਵੀ ਆ ਗਿਆ, ਖੇਡੀ ਜਾਂਦਾ ਉਹ ਵੀ।
ਨਿੱਕਰ ਪਾਤੀ ਜਪਨਾਜ ਦੇ ਹੀ ਹੁੰਦਾ।
ਲੈ ਲੈ, ਅੰਦਰ ਲੱਤ ਤੇ ਲੱਤ ਧਰੀ ਪਿਆ ਉਹ ਵੀ।
ਆਹਾ। ਚੂਚੀ।
ਚੂਚੀ, ਭੂਆ ਆ ਗਈ ਜੀ। ਚੂਚੀ, ਭੂਆ ਆ ਗਈ ਜੀ। ਚੂਚੇ। ਚੂਚੇ।
ਚੋ।
ਲੈ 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 ਲੈ।
ਇਹਨੂੰ ਪਹਿਲਾਂ ਬੜਾ ਸੀ ਉਦੋਂ।
ਇਹ ਕਿੰਨੇ ਵਜੇ ਉੱਠਦੀ ਆ? ਕਦੋਂ?
ਇਹ ਆਪਣੇ ਸਵੇਰੇ 1 ਵਜੇ ਉੱਠੀ ਸੀ, ਫੇਰ ਇਹਨੇ 3 ਵਜੇ ਦੁੱਧ ਪੀਤਾ, ਫੇਰ ਇਹਨੇ 5 ਵਜੇ ਪੀਤਾ।
ਹੁਣ ਕਦੋਂ ਕਦੀ ਉੱਠੀ ਆ?
ਹੁਣ ਇਹਨੇ 7 ਵਜੇ ਪੀਤਾ ਸੀ।
ਆਈ ਜਾਂਦਾ ਹੈ।
ਪੀੜਾ ਹੋ ਗਿਆ।
ਆ ਇਹਦੇ ਕਿੰਨਾ ਕੁ ਭੀੜਾ ਗਾ?
ਇਹ ਨਾ ਵੀਰਪਾਲ, ਜਦੋਂ ਖਿੱਚ ਕੇ ਲਾਉਂਦੇ ਆ ਨਾ ਬਸ, ਉਦੋਂ ਥੱਲੋਂ ਥੋੜੀ ਜਿਹੀ ਚੀਕ ਪੈ ਜਾਂਦੀ ਹੈ ਤੇ ਪੱਟਾਂ ਕੋਲੇ।
ਫਿਰ ਰਹਿਣ ਦਿਓ ਇਹਨੂੰ, ਇਹਨੂੰ ਲਾਹ ਦਿਓ ਇਹਦੇ ਸੂਟ।
ਇਹ ਮੈਂ ਕੱਲ ਹੀ ਪਾ ਕੇ ਦੇਖਿਆ, ਮੈਨੂੰ ਤਾਂ ਉਦੋਂ ਦਾ ਹੀ ਐ ਸ਼ੱਕ ਸੀਗਾ, ਮੈਂ ਕਿਹਾ ਭੀੜਾ ਨਾ ਹੋਵੇ, ਇਹਦੇ ਡਾਈਪਰ ਲੱਗੇ ਤੋਂ ਵੀ ਐ ਲੱਗਦਾ ਆ।
ਲੈ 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 ਲੈ, ਦੇਖੀ।
ਕਿਵੇਂ ਸੁਣੀ ਜਾਂਦੀ ਹੈ ਗੌਰ ਨਾਲ।
ਤੈਨੂੰ ਸਾਰੀਆਂ ਗੱਲਾਂ ਸਮਝ ਆਉਂਦੀਆਂ।
ਆ ਤਾਂ ਜਾਂਦੇ ਆ ਜੀ।
ਸਾਰੇ ਜਣੇ ਇੰਸਟਾਗ੍ਰਾਮ ਤੇ ਮੈਸੇਜ ਕਰੀ ਜਾਂਦੇ, ਤਾਜੂ ਨੂੰ ਲਿਆਓ, ਤਾਜੂ ਨੂੰ ਲਿਆਓ। ਅਸੀਂ ਨਹੀਂ ਲੈ ਕੇ ਆਉਂਦੇ ਤਾਜੂ ਤੂਜੂ ਨੂੰ, ਅਸੀਂ ਨਹੀਂ ਲੈ ਕੇ ਆਉਂਦੇ ਤਾਜੂ ਤੂਜੂ ਨੂੰ।
ਤਾਜੂ ਆਉਣਾ ਪਿੰਡ, ਆਉਣਾ ਉਹਦੇ ਪਿੰਡ।
ਅਸੀਂ ਲੈ ਕੇ ਹੀ ਨਹੀਂ ਆਉਂਦੇ।
ਆਇਆ ਭੱਜ ਕੇ ਤੂੰ ਆਇਆ ਆਇਆ, ਤੂੰ ਰੋਣ ਲੱਗ ਜਾ ਕਰ, ਕਹਿ ਮੇਰਾ ਜੀ ਨਹੀਂ ਲੱਗਦਾ, ਮੈਂ ਤਾਂ ਪਿੰਡ ਜਾਣਾ।
ਹੁਣ ਭੂਆ ਜੀ ਨੂੰ ਤਾਂ ਹੱਸ ਕੇ ਦਿਖਾ ਦੋ, ਭੂਆ ਜੀ ਤੈਨੂੰ ਦੇਖਣ ਆਏ ਆ।
ਆਹਾ।
ਹੈਂ, ਕਿੰਨਾ ਚੱਕਦੇ ਹੁੰਦੇ ਸੀ।
ਕਿਊਟੀ ਭੂਆ ਕਿੱਥੇ?
ਆ।
ਕਿਊਟੀ, ਕਿਊਟੀ ਕਿੱਥੇ? ਤੂੰ ਰਾਤ ਬਥੇਰਾ।
ਲਓ ਜੀ, ਮੌਸਮ ਦਾ ਤਾਂ ਅੱਜ ਸਿਰਾ ਹੀ ਲੱਗਿਆ ਪਿਆ, ਮਜ਼ਾ ਹੀ ਆ ਗਿਆ। ਅੱਜ ਤਾਂ ਠੰਡਾ ਠੰਡਾ ਮੌਸਮ ਹੋਇਆ ਪਿਆ, ਅੱਗੇ ਥੋੜਾ ਬਹੁਤ ਮੀਂਹ ਪੈ ਕੇ ਹਟ ਜਾਂਦਾ ਸੀਗਾ। ਲਓ ਬਈ, ਚੁੱਲ੍ਹਾ ਬੱਠਲ 'ਚ ਕੱਢਣ ਦੀ ਤਿਆਰੀ ਹੋ ਰਹੀ ਹੈ। ਸਭ ਤੋਂ ਪਹਿਲਾਂ ਆਂਟੀ ਨੇ ਜਿਹੜੀ ਪਾਣੋ ਮਿੱਟੀ ਭਿਉਂਤੀ ਵੀ ਸੀਗੀ, ਹਨਾ?
ਕੱਲ ਭਿਉਂਤੀ ਸੀ, ਹਾਂ।
ਹੈ?
ਕੱਲ ਭਿਉਂਤੀ ਸੀ।
ਤੇ ਹੁਣ ਇਹਦਾ ਕੀ ਕੀਤਾ?
ਇਹਦੇ ਚ ਆਹ ਤੂੜੀ ਰਲਾ ਲਈ ਵਿੱਚ।
ਰੀਨ?
ਰੀਣ, ਹਾਂ।
ਰੀਨ ਰਲਾ ਕੇ ਤੇ ਹੁਣ ਇਹਨੂੰ ਕਰਡੀ ਕਰਦੀ ਆ।
ਕਰੜੀ ਹੋ ਜੂਗੀ, ਕੱਲ ਨੂੰ ਗੱਡਾਂਗੇ ਚੁੱਲ੍ਹਾ।
ਅੱਛਾ, ਚੁੱਲ੍ਹਾ ਕੱਲ ਨੂੰ ਕੱਢੇਂਗੀ। ਪਹਿਲਾ ਸਟੈਪ ਇਹਦਾ ਇਹ ਆ।
ਹਾਂ, ਮਿੱਟੀ ਕਰੜੀ ਹੋ ਜੂਗੀ।
ਹੈ?
ਮਿੱਟੀ ਕਰੜੀ ਹੋ ਜੂਗੀ।
ਇਹ ਆਪਾਂ ਵੀਡੀਓ ਬਣਾ ਕੇ ਰੱਖ ਦਾਂਗੇ, ਫਿਰ ਉਹ ਚੁੱਲ੍ਹੇ ਵਾਲੇ ਨਾਲ ਹੀ ਇਕੱਠੀ ਅਟੈਚ ਕਰਾਂਗੇ।
ਹੂੰ। ਐ ਮਿੱਟੀ
ਸਭ ਤੋਂ ਪਹਿਲਾਂ ਆਪਾਂ ਮਿੱਟੀ ਭਿਉਣੀ ਹੈ ਜਿਹੜੀ, ਪਾਣੋ ਮਿੱਟੀ ਭਿਉਂਕੇ ਤੇ ਉਸ ਤੋਂ ਬਾਅਦ ਰੀਨ ਚ ਰਲਾ ਕੇ।
ਪਾਣੋ ਵੀ, ਬਾਕੀ ਸਿਰੇ ਪੱਕੀ ਮਿੱਟੀ ਹੋਵੇ, ਰੇਤੇ ਵਾਲੀ ਨਾ ਹੋਵੇ, ਫੇਰ ਚੁੱਲ੍ਹੇ ਤੇ ਲੱਗਦੀ ਹੈ।
ਅੱਛਾ, ਸਭ ਤੋਂ ਪਹਿਲਾਂ ਇਹਨੂੰ ਕੀ ਕੀਤਾ ਆਂਟੀ ਨੇ, ਸਾਰਾ ਉਹ ਕਰ ਲੂਗੀ ਹੁਣ, ਥੋੜੀ ਜਿਹੀ ਕਰਡੀ ਕਰ ਲੂਗੀ।
ਉਹ ਹੀ ਲਾ ਲੇਗੀ।
ਕੱਲ ਤਾਂ ਹੀ ਹੋਰ ਕਰਡੀ ਹੋ ਜੂਗੀ ਫਿਰ।
ਹਾਂ, ਹੋ ਜੂਗੀ, ਬਾਹਲੀ ਪਤਲੀ ਹੈ। ਫਿਰ ਇਹ ਚ ਤੂੜੀ ਨਹੀਂ ਨਾ ਰਲਦੀ ਗੀ। ਵਧੀਆ ਬਣ ਗਈ।
ਹੂੰ, ਠੀਕ ਆ। ਹੁਣ ਇਹਦੇ
ਹਾਂ, ਇਹ ਚ ਪਾਣੀ ਸਾਰਾ ਸੋਖ ਲੂਗੀ ਇਹ।
ਤੇ ਆਹ ਤੂੜੀ ਵੈਸੇ ਵਾਧੂ ਰਹਿ ਗਈ।
ਹਾਂ, ਵਾਧੂ ਹੈ ਤਾਂ ਬੋਰੀ ਭਰੀ ਪਈ ਰੀਣ।
ਅੱਛਾ।
ਯਾਰ ਮੈਂ ਤਾਂ ਹੋਰ ਪਾਲਾ ਵਿੱਚ।
ਇਹ ਆਪਣੀ ਤੂੜੀ ਨਹੀਂ ਸੀ ਢੋਈ ਗੀ।
ਕਰਡੀ ਆਂਟੀ ਹੋਰ ਪੈ ਜਾ,
ਇਹ ਸਮਾਂ ਉਹਦੇ ਗਲ ਜੂ ਸਵੇਰ ਤੱਕ ਜਮਾ ਵਿੱਚ ਯਾਰੀ।
ਹੂੰ।
ਹੋਰ ਕਰਡੀ ਹੋ ਜੂਗੀ ਨਾ।
ਨਹੀਂ, ਇਹ ਤਾਂ ਬਹੁਤ ਆ, ਡੱਕੇ 'ਚ ਬਹੁਤ ਵਿੱਚ ਵੱਜੀ ਜਾਂਦੀ ਆ, ਉਹਦੇ 'ਚ ਵੀ ਮਿੱਧ ਦੂਗੀ ਹੋਰ।
ਹੈਂ?
ਜਮੇ ਨਹੀਂ ਪੈਣੀ, ਤੂੰ ਜਦੋਂ ਵਿੱਚ ਕਰਤੀ ਨਾ ਸਵੇਰੇ ਭੂਆ ਪਾਣੀ ਨਾਲ ਢਿੱਲੀ ਕਰੀ ਚੱਲੀ। ਬੱਠਲ 'ਚ ਪਾ ਕੇ ਰੱਖ ਦੇਂਗੀ।
ਬੱਠਲ 'ਚ ਪਾ ਲਾਂਗੇ।
ਬੱਠਲ 'ਚ ਹੀ ਪਾ ਕੇ ਰੱਖਦੀ, ਕਰਡੀ ਹੋ ਜੂਗੀ ਫਿਰ ਕੱਲ ਨੂੰ ਗੱਡਾਂਗੇ ਚੁੱਲ੍ਹਾ ਅਸੀਂ।
ਪਾਉਂਗੀ।
ਚੁੱਲ੍ਹਾ ਆਪਣਾ ਆ ਸੀਗਾ ਤੇ ਬੱਠਲ ਆਪਣਾ ਉਹ ਸੀ।
ਲਿਆਂਦਾ ਪਿਆ, ਲਿਆਂਦਾ ਪਿਆ ਬੱਠਲ ਚੁੱਲ੍ਹਾ।
ਹੈਂ? ਉਹ ਕੇਕ ਵਾਲਾ ਪਿਆ ਗੱਤਾ। ਆਹ ਚੁੱਲ੍ਹਾ ਕੱਢਾਂਗੇ ਆਪਾਂ।
ਬਹੁਤ ਖੁੱਲਾ ਚੁੱਲ੍ਹਾ ਵੀ।
ਹੂੰ।
ਅੱਗੇ 100 ਦਾ ਚੁੱਲ੍ਹਾ ਦੇ ਕੇ ਗਿਆ ਪਹਿਲਾਂ, ਫਿਰ
ਹੂੰ।
250।
150 ਦਾ, ਇਹ ਹੁਣ 250 ਦਾ।
ਹੂੰ। ਅੱਛਾ, ਚੁੱਲ੍ਹਾ ਬਣਾਉਣ ਦੀ ਤਿਆਰੀ ਜਾਂ ਮੰਮੀ ਰੰਗਾਂ ਤੇ ਪਹਿਲਾਂ ਚੁੱਲ੍ਹਾ ਜਿਹੜਾ ਭੰਨਣਾ ਪਊ।
ਨਹੀਂ ਨਹੀਂ,
ਔਰ ਮੰਮੀ ਵਿਚਾਰੋਂ ਤਾਂ ਟੁੱਟ ਗਿਆ।
ਠੀਕ ਹੈ।
ਹੂੰ, ਟੁੱਟਿਆ ਤਾਂ ਪਿਆ।
ਚੱਕੋ, ਹੁਣ ਆਪਾਂ ਅੱਜ ਨਵਾਂ ਚੁੱਲ੍ਹਾ ਬਣਾਉਣ ਦੀ ਤਿਆਰੀ 'ਚ, ਤਾਂ ਕਰਕੇ ਪ੍ਰੋਸੈਸ ਸ਼ੁਰੂ ਕਰਤਾ।
ਚੱਕ ਕੇ ਤਾਂ ਉੱਤੋਂ।
ਚੁੱਲ੍ਹਾ ਵਧੀਆ ਸੀਗਾ ਇਹ ਖਾ ਕੇ ਇਹਨੂੰ ਤਾਂ।
ਲੈ ਚੱਕ ਮੰਮੀ, ਇਹ ਚੁੱਲ੍ਹਾ ਨਹੀਂ ਟੁੱਟਣਾ। ਚੁੱਲ੍ਹਾ ਕਿਉਂ ਨੀ ਟੁੱਟਣਾ? ਚੁੱਲ੍ਹਾ ਤਾਂ ਬਹਿੰਦਾ ਜਾਊਗਾ।
ਵੀ ਉਹ ਟਰਾਲੀ
ਬਜਰੀ ਦਾ ਵਧੀਆ ਬਣਾਇਆ ਹੋਇਆ ਸੀ।
ਹੈਂ?
ਟਰਾਲੀ ਵਾਲੇ ਤੋੜ ਗਏ ਉਦੋਂ।
ਉਦੋਂ ਟਰਾਲੀ ਲੈਣ ਆਏ ਸੀ ਤੂੜੀ ਦੀ ਤੇ ਟਰਾਲੀ ਵਾਲੇ ਨੇ ਵਿੱਚ ਮਾਰੀ।
ਚਲੋ ਇੱਕ ਵਾਰੀ ਤੁਸੀਂ ਆਹ ਚੁੱਲ੍ਹਾ ਕੱਢੋ, ਫਿਰ ਉਹ ਤੋਂ ਬਾਅਦ ਕਰਦੇ ਹਾਂ ਆਪਾਂ ਸਟਾਰਟਿੰਗ ਨਵਾਂ ਚੁੱਲ੍ਹਾ ਕੱਢਣ ਦੀ। ਹਾਂਜੀ, ਤੇ ਚੁੱਲ੍ਹਾ ਆਪਾਂ ਕੱਢ ਲਿਆ ਸੀਗਾ ਉਹ ਦੂਜੇ ਬੱਠਲ ਚੋਂ, ਜਿਹੜਾ ਪੁਰਾਣਾ ਸੀਗਾ ਉਹ ਤੋੜਤਾ ਸੀ। ਤੇ ਸਭ ਤੋਂ ਪਹਿਲਾਂ ਬੱਠਲ 'ਚ ਪਾਵਾਂਗੇ ਤੂੜੀ, ਹਨਾ ਆਂਟੀ? ਹਵਾ ਵਗੀ ਜਾਂਦੀ ਹੈ ਤੇ ਤੂੜੀ ਵੀ ਉੱਡੀ ਜਾਂਦੀ ਆ।
ਤੂੜੀ ਪਾ ਕੇ ਉੱਤੇ ਇਹਦੇ ਪਾਉਣੀ ਆ ਮਿੱਟੀ।
ਅੱਛਾ, ਇਹਦੇ ਉੱਤੇ ਮਿੱਟੀ, ਠੀਕ ਹੈ।
ਹਾਂ, ਮਿੱਟੀ ਪਾਉਣੀ ਇਹਦੇ ਤੇ।
ਲਓ ਜੀ,
ਆ ਬਹਿ ਗਈ ਨਾ ਕਿੰਨੀ ਥੱਲੇ ਤੇਰੀ ਮੰਮੀ, ਇਹ ਸੀ ਜ਼ਿਆਦੇ ਆ ਤੂੜੀ।
ਹਾਂ ਉਹ ਪਿਛਲੀ ਪਹਿਲਾਂ ਵਾਲੀ ਆਪਾਂ ਬੱਠਲ 'ਚੋਂ ਆਹ ਤੂੜੀ ਕੱਢੀ ਸੀ।
ਹਾਂ, ਆਹ ਕੱਢੀ ਆ, ਆਹ ਵੇ ਕਿੰਨੀ ਹੋਈ ਜਾਂਦੀ ਆ।
ਉੱਡੀ ਜਾਂਦਾ ਅੱਜ ਹਵਾ ਕਰਕੇ।
ਆਹ ਆਈਂ ਚਕਾ ਭੈਣ ਦੀ ਇਹਨੂੰ
ਮੰਮੀ ਆਹੀ ਪਾ ਦਿਆਂਗੇ।
ਟਰਾਲੀ। ਹਾਂ ਹਾਂ, ਆਈਂ ਪਾ ਦਾਂਗੇ।
ਠੀਕ ਹੈ, ਮਿੱਟੀ ਪਾਤੀ ਇਹਦੇ ਉੱਤੇ।
ਪੋਲਾ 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 ਪੋਲਾ, ਚੱਲ ਬਸ।
ਚੱਕੋ ਜੀ, ਸਭ ਤੋਂ ਪਹਿਲਾਂ ਆਪਾਂ ਬੱਠਲ ਦੇ ਵਿੱਚ ਪਾਈ ਤੂੜੀ, ਹੈ
ਹੋਰ ਪਾ ਦੇ ਮਿੱਟੀ ਹਨਾ, ਮਿੱਟੀ ਹੋਰ ਪਾ ਦੇ ਵਿੱਚ।
ਆ ਜਿਹੜਾ ਆਪਾਂ ਭੰਨਿਆ ਸੀਗਾ ਉਹਦੇ 'ਚ ਹੀ ਕੱਢ ਲੈਨੇ ਆ।
ਪਾ ਦੇ ਵਿੱਚ।
ਪਾਸਾ ਜਿਹਾ ਕਰ ਲਗੇ ਉੱਤੇ ਪਾਉਣੀ ਕਿ ਉੱਤੋਂ ਬੁੱਕਾਂ ਨਾ ਬਸ
ਉੱਤੇ ਆਈਂ ਪਾ, ਟੇਢੀ ਕਰਕੇ ਪਾ ਦੇ।
ਉੱਤੋਂ ਤੋਂ ਜਿਹੜੀ ਮਰੀ ਜੀ ਮਿੱਟੀ ਉਹ ਪਾ ਕੁੱਟਣ ਵਾਲੀ।
ਉਹ ਪਾ ਦੇ ਬਸ, ਕੁਛ ਮਿੱਟੀ ਵੀ ਲੱਗੂਗੀ।
ਬਸ ਉੱਤੇ ਮਿੱਟੀ ਵੀ ਲੱਗੂਗੀ, ਬਾਹਲੀ ਨਾ ਪਾਇਓ,
ਬਸ ਬਸ ਬਸ, ਬਾਹਰ ਬਾਹਲਾ ਭਾਰਾ ਹੋ ਜਾਊਗਾ।
ਫਿਰ ਚੱਕਿਆ ਕਿਵੇਂ ਕਰਾਂਗੇ?
ਆਹ ਕੱਢ ਦੇ ਵਿੱਚ।
ਆਹ ਕਰੜੇ ਕਰੜੇ ਜਿਹੇ ਕੱਢ ਦਿਓ ਬਸ, ਇੰਨੀ ਕੁ ਮਿੱਟੀ ਰੱਖ ਲਓ। ਆਹ ਡਲੇ ਜਿਹੇ ਕੱਢ ਦਿਓ ਹਨਾ,
ਬਸ ਵਾਧੂ ਆ ਉਹ, ਵਾਧੂ ਆ।
ਆਹ ਡਲੇ ਜਿਹੇ ਪਾਸੇ ਵਾਲੇ ਵੀ ਕੱਢ ਦਿਓ ਆਂਟੀ। ਲਓ ਜੀ, ਸਭ ਤੋਂ ਪਹਿਲਾ ਸਟੈਪ ਆਪਣਾ ਬੱਠਲ ਲਿਆਉਣਾ, ਦੂਜਾ ਸਟੈਪ ਆਪਣਾ ਤੂੜੀ ਪਾਉਣੀ, ਤੀਜਾ ਸਟੈਪ ਆਪਣਾ ਮਿੱਟੀ ਪਾਉਣੀ, ਹਨਾ ਆਂਟੀ? ਸਹੀ ਹੈ ਨਾ? ਤੇ ਮੈਂ ਇਹ ਤੋਂ ਪਹਿਲਾਂ ਉਹ ਵੀ ਕਲਿੱਪ ਐਡ ਕਰਤੀ ਜਿਸ ਦਿਨ ਆਪਾਂ ਜਿਹੜੀ ਕੱਲ੍ਹ ਆਪਾਂ ਰੀਨ ਲਾਈ ਸੀਗੀ ਮਿੱਟੀ ਦੇ ਵਿੱਚ, ਉਹ ਵੀ ਆਪਾਂ ਕਲਿੱਪ ਐਡ ਕਰਤੀ ਵਿੱਚ।
ਲਿਓ ਬੱਠਲ ਖਿੱਚੋ ਫਿਰ, ਮਿੱਟੀ ਕਰਕੇ ਵਿੱਚ ਨਾ ਤੇ ਉੱਤੇ ਲਾ ਕੇ ਮਿੱਟੀ ਦੂਜੀ ਪਲੂ ਵਾਲੀ ਤੇ ਚੁੱਲ੍ਹਾ ਧਰਾਂਗੇ।
ਫਿਰ ਉਹ ਤੋਂ ਬਾਅਦ ਚੁੱਲ੍ਹਾ ਰੱਖਾਂਗੇ, ਰਾਈਟ? ਲਓ ਜੀ, ਜਿਹੜੀ ਆਪਾਂ ਕੱਲ,
ਆ ਨਾ ਪਾਣੀ ਤਾਂ ਉੱਧਰ ਰੱਖਿਆ ਕੜਾਈ ਤੇਲ ਵਾਲੀ ਸੀ, ਮੈਂ ਕਿਹਾ ਤਾਂ ਮਾਂਜੀ ਜਾਊਗੀ ਮਾੜੀ ਜਿਹੀ।
ਠੀਕ ਹੈ,
ਨਾਲੇ ਹੱਥ ਲੱਗ ਜਾਂਦਾ ਉਹਨੂੰ ਮਿੱਟੀ ਨੂੰ ਐ। ਹੋਰ ਪਾ ਲਾ।
ਹੋਰ ਪਾ, ਸਾਰੇ ਛਿੜਕ ਦੇ, ਹੌਲੀ ਹੌਲੀ ਛਿੜਕ ਦੇ, ਮੇਰੇ ਤੇ ਨਾ ਪਾ ਦੇ।
ਆ ਵੀ ਸਾਰੇ ਛਿੜਕ ਦੇ, ਹੈਲਪਿੰਗ ਹੈਂਡ
ਆਹ ਰਾਮ ਬਣਾਈ ਜੋੜੀ ਕੰਨਾ ਇੱਕ ਉਹਦੀ।
ਦੋਨੇ ਕੋੜੀ ਹੈ।
ਨਹੀਂ, ਕੋੜੀ ਤਾਂ ਕੋਈ ਨਹੀਂ,
ਉੱਤੇ ਨਾ ਪਾ।
ਆਂਟੀ ਦੀ ਸਲਵਾਰ ਭਰਤੀ, ਚੱਲ ਚੰਗਾ ਹੋ ਗਿਆ,
ਐਨੇ ਵੀ ਨਹੀਂ ਪੁੱਤ, ਐਨੇ ਵੀ ਨਹੀਂ ਕੋੜੀ।
ਐਂ ਤਾਂ ਕਰ ਦਿੰਗਾ ਕੰਮ ਬਹੁਤ। ਚੱਲ ਹੁਣ ਇਹ ਗਿੱਲਾ ਜਿਹਾ ਹੋ ਗਿਆ, ਇਹਦੇ ਉੱਤੇ ਹੁਣ ਜਿਹੜੀ ਆਪਾਂ ਕੱਲ ਮਿੱਟੀ ਭਿਉਂਤੀ ਸੀਗੀ ਉਹ ਪਈ ਹੈ ਜਿਹੜੀ, ਇਹਦੇ ਉੱਤੇ ਆਪਾਂ ਉਹ ਲਾਵਾਂਗੇ। ਇਹ ਚਲੋ ਜੀ,
ਰਲ ਮਿਲ ਕੇ ਟਾਈਮ ਪਾਸ ਜਾ ਹੋ
ਇਹ ਸਚਿਆਰਾ ਕੰਮ ਸਾਰਾ ਆਂਟੀ ਕਰਦੀ ਹੁੰਦੀ ਚੁੱਲ੍ਹੇ ਚੱਪਿਆਂ ਦਾ।
ਪਾਣੀ ਲਾ ਉੱਤੇ।
ਲਿਆ ਮਾਤਾ ਪਾਣੀ।
ਚੁੱਲ੍ਹਿਆਂ ਨੂੰ ਬਥੇਰੀ ਮਿੱਟੀ ਲਾਈ ਹੈ।
ਮਾਂ ਰਲ ਮਿਲ ਕੇ ਜੇ ਸਚਿਆਰਾ ਨਾਲ ਕਚਿਆਰਾ ਕੰਮ ਟਾਈਮ ਪਾਸ ਹੋ ਗਿਆ।
ਟਾਈਮ ਪਾਸ ਹੋ ਗਿਆ ਦੋਨਾਂ ਦਾ।
ਹਾਂ।
ਹੋਰ ਬਸ ਬਾਹਲਾ ਹੋ ਗਿਆ, ਥੋੜਾ ਰਹਿ ਗਿਆ, ਇਹ ਵੀ ਹੋ ਜੂ।
ਹਾਂ,
ਸਹੀ ਗੱਲ ਆ ਫਿਰ।
ਗੱਲ ਸਹੀ ਹੁਣ ਤਾਂ ਥੋੜੀ ਰਹਿ ਗਈ ਤੇ ਸਹੀ ਗੱਲ ਸੀ, ਥੋੜੀ ਰਹਿ ਗਈ।
ਹੈਂ, ਚਲੋ ਜੀ, ਆ ਹੁਣ ਆਂਟੀ ਨੇ ਜਿਹੜੀ ਲਿਪ ਦੇਣੀ ਹੈ ਮਿੱਟੀ ਉੱਤੇ ਵਧੀਆ ਬਣਾ ਕੇ। ਤੇ ਜਿਨ੍ਹਾਂ ਨੇ ਇਹ ਆਪਣੇ ਚੁੱਲ੍ਹਾ ਦੇਖ ਕੇ ਚੁੱਲ੍ਹਾ ਬਣਾਇਆ ਤੇ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮੈਨੂੰ ਜ਼ਰੂਰ ਇੰਸਟਾਗ੍ਰਾਮ ਤੇ ਫੋਟੋ ਭੇਜਿਓ ਵੀ ਦੀ ਅਸੀਂ ਵੀ ਉੱਦਾਂ ਬਣਾਇਆ, ਠੀਕ ਆ।
ਕੰਮ ਤਾਂ ਇਹ ਸੌਖਾ ਹੀ ਹੈ।
ਪਾਣੀ ਤਾਂ ਹੋਰ ਵੀ ਪੈਂਦਾ ਸੀ ਵਿੱਚ ਹਨਾ।
ਆਂਟੀ ਫਿਰ ਜਿਨ੍ਹਾਂ ਨੇ ਨਹੀਂ ਬਣਾਇਆ ਉਹਨਾਂ ਲਈ ਇੱਕ ਵਾਰੀ ਟਿਪੀਕਲ ਆ, ਜਦੋਂ ਆਪਾਂ ਬਣਾ ਲੈਂਦੇ ਉਦੋਂ ਸੌਖਾ ਲੱਗਦਾ।
ਨਹੀਂ ਨਹੀਂ, ਪਾਣੀ ਨਹੀਂ ਪਾਉਣਾ ਹੋਰ, ਪਾਣੀ
ਉਹੀ ਗੱਲ ਫਿਰ ਜਿਹਨੇ ਨਹੀਂ ਹਜੇ
ਐ ਨਾ ਜੇ ਆਪਾਂ ਪਹਿਲਾਂ ਆਹ ਮਿੱਟੀ ਉਹ ਕਰ ਦਈਏ, ਫਿਰ ਹੱਥ ਵਧੀਆ ਫਿਰ ਜਾਂਦਾ ਲਾ
ਹੂੰ
ਕੱਲ ਦੀ ਲਾਈ ਵੀ ਸੀ ਨਾ ਮਿੱਟੀ, ਉਹ
ਦਈਏ ਵਧੀਆ।
ਹੂੰ
ਰੀਣ ਸਾਰੀ ਵਧੀਆ ਵਿੱਚ ਹੋ ਗਈ। 3 ਦਿਨ ਹੋ ਗਏ ਚੁੱਲ੍ਹਾ ਬਣਾਈ ਜਾਂਦਾ ਇਹਨੂੰ, ਅਜੇ ਤੱਕ ਕੱਕੜੀਆਂ ਲੈ।
ਖੱਖੜੀਆਂ ਤੇ ਕੱਦੂ ਲੈ, ਕੱਦੂ ਤੋਰੀਆਂ, ਕੱਦੂ ਤੋਰੀਆਂ।
ਠੰਡੇ ਹੁੰਦੇ ਆ ਕੱਦੂ, ਖਾਓ ਗਰਮੀ 'ਚ। ਦੇਖਿਆ ਕਿੰਨੀ ਗਰਮੀ ਲੱਗੀ ਸੀ, ਕੀ ਹਾਲ ਹੋ ਗਿਆ ਸੀਗਾ। ਇਹ ਜਿਹੀਆਂ ਚੀਜ਼ਾਂ ਠੀਕ ਆ ਪੁੱਤ ਖਾਣ ਵਾਸਤੇ।
ਹਾਂਜੀ ਹਾਂਜੀ, ਓਕੇ ਜੀ। ਚਲੋ ਜੀ,
ਅੱਗੇ ਵੇਖ ਲਾ ਹਨਾ,
ਐਂ ਕਰਕੇ ਪੂਰਾ ਐ ਹੱਥ ਨਾਲ ਸਫਾਈ ਦੇ ਨਾਲ ਇਹਨੂੰ।
ਕਿੱਥੇ ਹੁਣ ਤਾਂ ਪਾਣੋ ਮਿੱਟੀ ਕਿਤੋਂ ਆਉਂਦੀ ਨਹੀਂ ਕਿੱਥੋਂ ਤੇਰੇ
ਹਾਂ, ਅੱਗੇ ਬੜਾ ਆਣਾ। ਆਂਟੀ ਦੇਖ ਲਾ, ਉਦੋਂ ਚੈਨਲ ਚੂਨਲ ਨਹੀਂ ਸੀ ਹੁੰਦੇ ਕੋਈ ਵੀ, ਜਦੋਂ ਮਿੱਟੀ ਫੇਰਦੇ ਹੁੰਦੇ ਸੀ।
ਕਰ ਵੀ ਤੁਹਾਡੇ ਵੀ ਢਾਏ ਲੱਗਦੇ ਹੁੰਦੇ ਸੀ ਹੈ?
ਨਾ, ਅਸੀਂ ਤਾਂ ਪਾਂਡੋ ਮਿੱਟੀ ਲਾਉਂਦੇ ਹੀ ਨਹੀਂ।
ਹੈਂ,
ਸਾਡੇ ਆਪਣੇ ਤੇਰੇ ਨਾਨਕਿਆਂ ਦੇ ਢਾਏ ਹੁੰਦੇ ਸੀਗੇ ਛੱਪੜ 'ਚ,
ਨਾ, ਅਸੀਂ ਨੀ ਲਾਉਂਦੇ ਪਾਂਡੋ ਮਿੱਟੀ।
ਕੋਠਿਆਂ ਤੇ।
ਛੱਪੜ 'ਚ, ਛੱਪੜ 'ਚ ਜਿਹੜੇ ਟੋਏ ਕੱਢਦੇ ਹੁੰਦੇ ਮਿੱਟੀ ਦੇ,
ਬਾਣ ਮਿੱਟੀ, ਪੱਕੀ ਮਿੱਟੀ ਹੁੰਦੀ ਬਾਣਾ ਵਾਲੀ।
ਹੂੰ
ਤੇ ਅਸੀਂ ਸਾਰਾ ਸਾਰਾ ਦਿਨ ਮਿੱਟੀ ਢੋਈ ਜਾਣੀ।
ਇਹ ਆਹ ਘਮਿਆਰ ਮਿੱਟੀ ਹੈ ਜਿਹਦੇ ਤੌੜੇ ਨਹੀਂ ਬਣਾਉਂਦੇਗੇ, ਤੇਰੇ ਡੈਡੀ ਉਹਨਾਂ ਦਾ ਲੈ ਕੇ ਆਇਆ ਮੰਡੀਓਂ ਮੁੱਲ।
ਅੱਛਾ, ਹਾਂ
ਇਹ ਕਿਵੇਂ ਯਾਰ ਮਿੱਟੀ ਨਹੀਂ ਪਾਂਡੋ ਹੈ ਇਹ, ਲੈ ਪਾਂਡੋ
ਕਦੋਂ ਆ?
ਦੱਸੋ ਫਿਰ।
ਨਹੀਂ ਪਾਂਡੋ,
ਪਾਂਡੋ ਆ, ਹੂੰ ਪਾਂਡੋ ਹੈ ਇਹ।
ਇਹ ਪਾਂਡਵ ਆ, ਉਹਨਾਂ ਤੋਂ ਹੀ ਲਿਆਂਦੀ ਹੈ, ਪਰ ਹੈ ਪਾਂਡਵ ਆ।
ਲੈ
ਇਹ ਤਾਂ ਉਹਨਾਂ ਨੇ ਨਾ ਛੱਤ ਤੇ ਪਾਉਣ ਨੂੰ ਮੰਗਾਈ ਸੀ।
ਠੀਕ ਆ।
ਉਹ ਫਿਰ ਪੈਸੇ ਦੇ ਕੇ ਤੇ ਲਿਆਇਆ ਤੇਰਾ ਡੈਡੀ, ਗੱਟਾ ਭਰਾ ਲਿਆ ਇਹਨਾਂ ਨੇ।
ਠੀਕ ਹੈ,
ਮੈਂ ਆਖਿਆ ਕਿਤੇ ਦੂਜੀ ਆ ਇਹ।
ਸਾਡੇ ਪਿੰਡਾਂ ਨਹੀਂ ਇਹੀ ਨਿਕਲਦੀ ਹੁੰਦੀ ਸੀ ਛੱਪੜ ਦੇ ਵਿਚਾਲਿਓਂ।
ਆ ਮੈਂ ਕਿਹਾ ਹੈ ਤਾਂ ਚੀਕਣੀ ਆ ਇਹ।
ਫਿਰ ਉੱਥੋਂ ਚੱਕ ਕੇ ਲਿਆਉਂਦਾ ਮੰਮੀ।
ਜਦੋਂ ਛੱਪੜ ਵਿਹਲਾ ਹੋਇਆ ਨਾ, ਕਸੌਲੀਆਂ ਹੁੰਦੀਆਂ ਏਡੀਆਂ ਏਡੀਆਂ
ਨਹੀਂ, ਅਸੀਂ ਤਾਂ ਬਾਣ
ਹੂੰ
ਲੋਹੇ ਦੀਆਂ, ਫਿਰ ਅਸੀਂ ਇੱਕ ਜਣੀ ਨੇ ਕਸੌਲੀ ਨਾਲ ਪੱਟੀ ਜਾਣੀ।
ਚੋਂ ਉੱਤੋਂ ਉੱਤੋਂ ਪੱਟ ਕੇ ਮਿੱਟੀ, ਬਾਣ ਚੋਂ ਉੱਤੋਂ ਉੱਤੋਂ ਪੱਟ ਕੇ ਮਿੱਟੀ ਜਿਹੜੀ
ਹੂੰ
ਤੇ ਉਹ ਕਿਤੇ ਉਹ ਢਾਹੇ ਤੋਂ ਡਰ ਵੀ ਲੱਗਦਾ ਤਾਂ ਤੋਂ ਵੀ ਜੇ ਢਾਇਆ ਆ ਗਿਆ ਤਾਂ ਵਿੱਚ ਹੀ ਰਹਿ ਜਾਣਗੀਆਂ।
ਥੱਲਿਓਂ ਕਰੜੀ ਜਿਹੀ ਨਿਕਲਦੀ ਆ, ਉਹ ਲਾਉਂਦੇ ਚੁੱਲ੍ਹਿਆਂ ਨੂੰ।
ਤੇ ਪਰ ਬਹੁਤ ਚੌਕਸੀ ਨਾਲ ਛੋਟੇ ਛੋਟੇ ਟੋਇਆਂ ਦੇ ਵਿੱਚੋਂ ਪੱਟ ਕੇ ਲਿਆਉਣੀ। ਤੇ ਬਾਬੇ ਨੇ ਕਹਿ ਦੇਣਾ, ਦਾਦੇ ਨੇ ਮੇਰੇ ਨੇ, ਹਾਂ ਤਾਂ ਛੋਟੇ ਟੋਏ 'ਚ ਪੱਟ ਕੇ ਲਿਆਓ ਪੁੱਤ, ਵੱਡੇ ਟੋਏ 'ਚ ਨਾ ਵੜਿਓ ਜਾ, ਵਿੱਚ ਆ ਜਾਊਗੀਆਂ ਥੱਲੇ।
ਹੂੰ ਅੱਛਾ, ਆ ਹੁਣ ਚੁੱਲ੍ਹਾ ਰੱਖਣ ਵਾਸਤੇ ਆਂਟੀ ਲਾਉਣ ਲੱਗੇ।
ਹਾਂ, ਇਹ ਚੁੱਲ੍ਹਾ ਰੱਖਣਾ।
ਚਲੋ ਬਈ, ਆ ਪਹਿਲਾਂ ਆਪਾਂ ਹੁਣ ਜਮਾਂ ਥੱਲੇ ਕੱਢ ਲਿਆ ਸੀਗਾ, ਆਂਟੀ ਨੇ ਤੂੜੀ ਪਾ ਕੇ ਉੱਤੇ ਮਿੱਟੀ ਪਾ ਕੇ ਤੇ ਆ ਜਿਹੜੀ ਗੋਹਾ ਮਿੱਟੀ ਫੇਰ ਕੇ ਥੱਲੇ ਕੱਢ ਲਿਆ ਸੀ।
ਚੁੱਲ੍ਹੇ ਦੀ ਨਿਉਂ ਧਰੀ ਗਈ,
ਹੁਣ ਨੈਕਸਟ ਸਟੈਪ ਹੈਗਾ ਜਿਹੜਾ ਆਪਾਂ ਚੁੱਲ੍ਹਾ ਰੱਖਣਾ, ਉਹਦੇ ਥੱਲੇ ਥੱਲੇ ਮਿੱਟੀ ਲਾਤੀ, ਨਿਉ ਧਰਤੀ ਚੁੱਲ੍ਹੇ।
ਚੁੱਲ੍ਹੇ ਦੀ ਨਿਉਂ ਧਰਤੀ ਜਿਵੇਂ ਆਪਾਂ ਕੰਧ ਦੀ ਧਰ ਦਿੰਨੇ ਆ। ਆਪਾਂ ਸੁਣਾ ਦੀਆਂ ਗੱਲਾਂ ਜ਼ਿਆਦਾ।
ਗੱਲਾਂ ਵੀ ਸੁਣਾਉਣੀਆਂ ਹੀ ਚਾਹੀਦੀਆਂ, ਵਾਹਵਾ ਦਿਨਾਂ ਬਾਅਦ ਅੱਜ ਆਪਣਾ ਪ੍ਰੋਗਰਾਮ ਚੱਲਿਆ ਹੈ।
ਇਹ ਤਾਂ ਜ਼ਰੂਰੀ ਹੈ, ਗੱਲਾਂ ਤਾਂ ਜ਼ਰੂਰੀ ਹੈ।
ਹਾਂ ਸਹੀ ਗੱਲ ਆ, ਗੱਲਾਂ ਬਿਨਾਂ ਤਾਂ ਫਿਰ ਜੇ ਆਪਾਂ ਕੱਲੀ ਆਹ ਪ੍ਰੋਸੈਸ ਹੀ ਦਿਖਾਈ ਜਾਵਾਂਗੇ ਫਿਰ ਤਾਂ ਅਗਲੇ ਵਲੌਗ ਦੇਖਦੇ ਬੋਰ ਹੋ ਜਾਣਗੇ।
ਨਾ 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 ਨਾ। ਹਾਂ,
ਫਿਰ ਤੇਰੀ ਆਂਟੀ ਨੇ ਪਤਾ ਕੀ ਕਰਨਾ,
ਹੁਣ ਦੇਖ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਇੰਗਲੈਂਡ ਵਾਲੇ ਨੇ LCD ਤੇ ਲਾ ਕੇ ਦੇਖਣਾ ਅੰਮੀ, ਫਿਰ ਗੱਲਾਂ ਵੀ ਸੁਣਨੀਆਂ।
ਸੁਣਨੇ ਹੁਣ ਤਾਂ ਪੱਕੇ ਚੁੱਲ੍ਹੇ ਆ ਗਏ ਆ ਹੁਣ, ਤੇ ਮੈਂ ਚੁੱਲ੍ਹਾ ਕਦੇ ਨਹੀਂ ਸੀ ਗੰਦਾ ਰਹਿਣ ਦਿੱਤਾ ਗਿਆ।
ਹੂੰ ਹੂੰ
ਐ ਵਧੀਆ, ਪੁੱਛ ਤੇਰੀ ਮੰਮੀ ਨੂੰ, ਐ ਵਧੀਆ ਹੁੰਦਾ ਸੀ ਪੋਚਾ ਲਾਇਆ
ਐਵੇਂ
ਆਏ ਨਾ ਕਿਹਾ ਕਰੋ ਵੀ ਐਂ ਤਾਂ
ਵਾ। ਰੋਜ਼ ਦੀ ਰੋਜ਼, ਦੂਜੇ ਤੀਜੇ, ਤੀਜੇ ਚੌਥੇ।
ਇਹਨੇ ਚੁੱਲ੍ਹਾ ਭਿਉਂ ਕੇ ਆਹ ਪੋਚਾ ਐਡਾ ਸਾਰਾ ਲਾਇਆ ਹੋਇਆ ਸੀ ਇਹਦਾ ਕੁੱਜਾ ਜਿਹਾ, ਉਹਦੇ ਵਿੱਚ ਪਾ ਦੇਣਾ ਖੁੱਲੇ ਵਾਰ ਵਾਲਾ। ਫਿਰ ਇਹਨੇ ਸਵੇਰੇ ਵੇਲੇ ਐ ਪੰਡਤਾਂ ਵਾਂਗੂ ਚੁੱਲ੍ਹੇ ਨੂੰ ਪੋਚਾ ਦੇ ਕੇ ਫਿਰ ਅੱਗ ਪਾਉਣੀ।
ਠੀਕ।
ਹੁਣ ਤਾਂ ਚੁੱਲ੍ਹਾ ਮਚਾਉਂਦੇ ਲੋਕ ਘੱਟ ਆ ਭਾਈ, ਤੇ ਊਂ ਆਏ ਚੁੱਲ੍ਹੇ ਦੀ ਸਮਾਈ ਤਾਂ ਚਾਹੀਦੀ ਐ ਇੰਨੀ ਕੁ,
ਲੈ ਰੱਖੋ ਚੁੱਲ੍ਹਾ, ਰੱਖੋ ਵਿੱਚ ਇਹਦੇ
ਠੀਕ ਹੈ, ਰੱਖਦੇ ਆ।
ਇੰਨੀ ਕੁ ਤਾਂ ਚਾਹੀਦੀ।
ਚੁੱਲ੍ਹਾ ਰੱਖੋ ਵਿੱਚ।
ਬੱਬੂ ਓਏ, ਖੱਖੜੀਆਂ ਆਈਆਂ।
ਤੇਰੀ ਮੰਮੀ ਨਾਲ ਲਾ ਕੇ ਚੁੱਲ੍ਹਾ ਰੱਖ ਵਿੱਚ।
ਚਲੋ ਬਈ, 1 2 3, ਕਿੱਧਰ ਨੂੰ?
ਆਏ ਨੂੰ ਮੂੰਹ ਕਰ ਲਓ, ਆਏ ਨੂੰ ਆਉ ਨੂੰ ਆਵੇ ਕੇ ਰੱਖਿਆ ਵਾ ਮੂਹਰਿਓਂ, ਆਏ ਰੱਖੋ। ਚੱਲ
ਚਲੋ ਜੀ, ਪਹਿਲੀ ਵਾਰ ਤੇ ਰੱਖਤਾ।
ਖੜ ਜਾ, ਮੇਰਾ ਹੱਥ ਆ ਗਿਆ ਵਿੱਚ।
ਲੈ।
ਬਸ ਹੁਣ ਇੱਧਰ ਨੂੰ ਧੱਕ ਦਿਓ, ਹੋਰ ਪਿੱਛੇ ਨੂੰ, ਇੱਧਰੋਂ ਪਿੱਛੇ ਨੂੰ ਧੱਕ।
ਹੁਣ ਵੇਖ ਲਾ ਤੂੰ ਵੀ ਅੱਗੇ ਪਿੱਛੇ ਨੂੰ ਐਂ ਕਰਕੇ।
ਹਾਂ ਧੱਕ ਦੇ, ਧੱਕ ਦੇ।
ਲੈ ਧੱਕੇ ਜਮਾ ਲਾ ਦੇ ਕਿਨਾਰੇ।
ਚੱਲ ਬਸ ਬਸ, ਪੂਰਾ ਮਿੱਟੀ ਪੂਰੀ ਆਈ ਨਾ।
ਹੁਣ ਪੂਰਾ ਖੁੱਲਾ ਚੁੱਲ੍ਹਾ ਤੇ ਪੂਰਾ ਹੀ ਡਬਲ ਆ।
ਹਾਂ ਪੂਰੀ ਮਿੱਟੀ ਆਈ ਆ।
ਹਾਂ, ਪੂਰਾ ਘੈਂਟ ਆ ਪੂਰਾ।
ਹੁਣ ਪਾਸਾ ਤਾਂ ਸਾਰਾ ਭਰਦੀ ਕਰ ਵੀ ਜਿਹੜਾ ਪਾਣੀ ਪਵੇ ਨਾ
ਨਾ ਪਾਣੀ ਪੈਣ ਨਹੀਂ ਤੇ ਰੱਖਦੇ ਨਹੀਂ ਆਪਾਂ ਪਾਣੀ।
ਵਿੱਚੋਂ ਉੱਚਾ ਕਰ।
ਚੁੱਲ੍ਹਾ ਵੱਡਾ ਨਾ ਇਹਦਾ, ਉਹ ਵੇਖ ਲਓ ਵੀ ਹੁਣ ਉੱਚਾ ਨੀਵਾਂ ਤਾਂ ਨਹੀਂਗਾ।
ਖੱਖੜੀਆਂ ਆਈਆਂ ਨੇ।
ਨਾ ਨਾ, ਜਮਾ ਇੱਕ ਜਮਾ ਸਾਈਡ ਤੇ ਭੋਰਾ ਹੀ ਫਰਕ ਨਹੀਂ।
ਨਹੀਂ, ਕੋਈ ਉੱਚਾ ਨੀਵਾਂ ਨਹੀਂ।
ਠੀਕ ਆ, ਠੀਕ ਆ। ਇਹ ਵੱਡਾ ਨਹੀਂ ਹੁੰਦਾ? ਨਹੀਂ, ਉਹੀ ਲੱਗਦਾ ਪੁੱਤ।
ਵੱਡਾ ਹੈ।
ਇਹ ਐਤਕੀ ਊਂ ਉੱਚਾ ਧਰਿਆ ਨਾ, ਉੱਚਾ ਧਰਿਆ।
ਕਰਮੇ ਦੇ ਲੱਕੜ ਬਾਲਣ ਵਿੱਚ ਖੁੱਲਾ ਪਿਆ ਉਹ ਤੇ ਉਹ ਨਾ ਦੁਹਾਈ ਥੋੜਾ ਜਿਹਾ ਉਹ ਕਰੀ, ਛੇਤੀ ਸੁੱਕ ਜੂਗਾ ਸਮਾਂ ਦੀ ਕਰੜੀ ਕਰੜੀ ਲਾਈ।
ਆਂਟੀ, ਕਿੰਨੇ ਦਿਨਾਂ ਸੁੱਕੂ ਵੈਸੇ?
ਬਸ 2-3 ਦਿਨਾਂ ਦਾ ਇਹਦੀ ਸੁੱਕ ਜੂ। ਹੁਣ ਥੋੜਾ ਸੁੱਕਣ ਸਾਰ
ਜਿਹੜੀ ਆ ਆਸੇ ਪਾਸੇ ਆ ਨਾ, ਫਿਰ ਆਪਾਂ ਨੂੰ ਆਸੇ ਪਾਸੇ ਤੇ ਵੀ ਮਿੱਟੀ ਲਾਉਣੀ ਪਊਗੀ ਵੀ ਆਪਣਾ ਚੁੱਲ੍ਹਾ ਜਮਾਂ ਐ ਗੱਡਿਆ ਜਾਵੇ। ਆ ਦੇਖੋ, ਪਾਸੇ ਆਂਟੀ ਭਰੀ ਜਾਂਦੀ ਹੈ ਨਾ ਹੁਣ ਸਾਰੇ।
ਜਿਹੜੀ ਬਚੀ ਤੰਦੂਰ ਦੇ ਮੁੱਠੀ ਦੇ ਦੀ ਬਾਅਦ ਚ।
ਸਾਰਾ ਕੁਝ ਕਰਦਾ।
ਚੁੱਲ੍ਹਾ ਤੇ ਚੁਰਤਾ ਹੁਣ ਉਧਰ ਵੀ ਸਮਾਰਿਆ ਪਿਆ, ਚੁਰ ਦੇ ਵਿੱਚ ਵੀ ਥੋੜੀ ਥੋੜੀ ਲਾਵਾਂਗੇ।
ਪਰ ਪਕਾਉਣਾ ਹੀ ਆਪਾਂ ਇੱਧਰ ਆ ਜਦੋਂ।
ਉਹ ਹੁਣ ਸਿਆਲ ਵਾਸਤੇ ਸਾਫ਼ ਕਰਾਂਗੇ।
ਉਹ ਜਦੋਂ ਇੱਧਰ ਮੌਸਮ ਦਾ ਫਰਕ ਪੈ ਗਿਆ ਨਾ।
ਮੰਮੀ, ਸਿਆਲ ਆ ਜਿਹਦਾ ਗਰਮੀ ਬਹੁਤ ਪਊਗੀ ਨਾ।
ਨਹੀਂ ਤੇ ਐਤਕੀ ਤਾਂ ਮੈਨੂੰ ਲੱਗਦਾ ਰਹੂ ਇੱਧਰ ਹੀ,
ਹੂੰ।
ਇੱਧਰ ਆਪਣਾ ਸੌਖਾ।
ਅੱਗੇ ਚੁੱਲ੍ਹਾ ਇੱਕ ਹੁੰਦਾ ਸੀ ਨਾ, ਹੁਣ ਚੁੱਲ੍ਹੇ ਦੋ ਆ।
ਸਿਆਲ ਚ ਤਾਂ ਫਿਰ ਤੁਹਾਨੂੰ ਪਤਾ ਵੀ ਆਪਾਂ ਬੈਡਿੰਗ ਚ ਬਿਜੀ ਹੋ ਜਾਂਗੇ, ਫਿਰ ਤਾਂ ਇੱਕ ਜਣੀ ਭੱਜੀ ਜਾਂਦੀ ਰੋਟੀਆਂ ਲਾਇਆ ਕਰੂਗੀ।
ਫੇਰ ਤਾਂ ਗੈਸ ਤੇ, ਫੇਰ ਤਾਂ ਗੈਸ ਤੇ ਹੀ ਚੱਲਿਆ ਕਰੂ ਕੰਮ।
ਹੈਂ, ਤੁਹਾਨੂੰ ਪਤਾ ਵੀ ਸਰਦੀਆਂ 'ਚ ਤਾਂ ਆਪਾਂ
ਦੇਖੀ ਆਹ 1.5 ਸਾਲ ਹੋ ਗਿਆ ਤੂੜੀ ਪਾਈ ਨੂੰ ਤੇ ਉਹੋ ਜਿਹੀ ਤੂੜੀ ਨਿਕਲੇ ਵਿੱਚੋਂ।
ਇਹਦੀ ਵੀ ਸਾਇੰਸ ਸੀ ਹਨਾ, ਇਹਦੀ ਵੀ ਸਾਇੰਸ ਸੀ।
ਮੰਮੀ ਉਹੀ ਜੀ ਹੈ। ਸਹੀ ਗੱਲ, ਇਹਦੀ ਵੀ ਸੈਂਸ ਸੀ।
ਮੇਰੇ ਕੋਲ ਤਾਂ ਕਿ ਸੰਸਾਰ ਆਂਟੀ ਦਾ ਚੁੱਲ੍ਹਾ ਕਦੋਂ ਕੁ ਗੱਡੂਗੀ।
ਪਤਾ ਕੀ ਸੀ, ਦਿਲ ਖੁਸ਼ ਨੇ ਵਲੌਗ ਸ਼ੂਟ ਕਰਨਾ ਸੀ, ਪਰ ਦਿਲ ਖੁਸ਼ ਜਾ ਵੜਿਆ ਸਰਵਿਸ ਕਰਾਉਣ। ਮੈਂ ਸੋਚਿਆ ਵੀ ਚਲੋ ਮੈਂ ਕਰ ਲੈਣੀ ਆ।
ਦੇਖੀ ਹੁਣ ਮੇਰੇ ਨਾਲ ਲੜੂਗਾ ਆ ਕੇ, ਕਹੂਗਾ ਮੇਰੇ ਨਾਲ ਗਦਾਰੀ ਕਰ ਗਈ ਅੱਜ।
ਪੱਟਿਆ ਪਾੜ ਕੇ ਨਿਕਲਿਆ ਚੂਹਾ ਵਿੱਚੋਂ, ਛੱਕ ਖੱਖਰ ਨਿਕਲਿਆ। ਆ ਜਾਂਦੀ
ਅੱਜ ਮੇਰੇ ਵਲੌਗ 'ਚ ਚੁੱਲ੍ਹਾ ਦੇਖੋਗੇ, ਨਹੀਂ ਤੁਸੀਂ ਦਿਲ ਦੇ ਵਲੌਗ 'ਚ ਦੇਖਣਾ ਸੀਗਾ।
ਟੇਕ ਕੇ ਪਈਆਂ ਰਹੀਆਂ, ਆ ਗਿਆ ਚੂਹਾ।
ਚਲੋ ਵੀ
ਲੜੂਗਾ, ਟਾਈਮ ਤਾਂ ਹੋਣ ਹੀ ਲੱਗਿਆ। ਕਹੂਗਾ ਮੇਰੇ ਹੁੰਦੇ ਤੋਂ ਨਹੀਂ ਗੱਡਿਆ ਆਂਟੀ ਨੇ, ਜਾਣ ਕੇ ਨਹੀਂ ਗੱਡਿਆ,
ਹੁਣ 10 ਮਿੰਟ ਦਮ ਵੀ ਲੈਣਾ ਫਿਰ
ਹੁਣ ਕਹਾਂਗੇ ਸਾਨੂੰ ਕੀ ਪਤਾ ਸੀਗਾ, ਆਪਾਂ ਰਿਕਾਰਡ ਕਰਾਂਗੇ ਜੇ ਅੱਜ ਉਹਨੇ ਲੜਿਆ ਤਾਂ।
ਐਂ ਕਹੂਗਾ ਮੈਨੂੰ। ਹਾਂ ਚੁੱਲ੍ਹੇ ਪਿੱਛੇ ਲੜਿਆ, ਨਾਲ ਦੀ ਨਾਲ ਕੈਮਰਾ ਲਾ ਲਈ।
ਕਿਦੋਂ ਦਾ ਲੱਗਿਆ
ਠੀਕ ਹੈ,
ਹੁਣ ਸਾਰੇ ਇਸੇ ਤੇ ਕੈਮਰਾ ਸਿੱਟੂਗਾ, ਦੇਖ ਲਈ।
ਚਲੋ ਇਹ ਇੱਧਰ ਰਹਿ ਗਿਆ ਥੋੜਾ ਜਿਹਾ ਲਾਉਣ ਵਾਲਾ।
ਬਸ
ਭਾਰਾ ਥੋੜਾ ਜ਼ਿਆਦਾ ਹੋਊਗਾ ਇਹ, ਤੁਹਾਨੂੰ ਪਤਾ ਹੈਨਾ?
ਲਿਬੜੀ ਕੜਾਹੀ ਹੁਣ ਮੈਂ
ਚੁੱਲ੍ਹਾ ਵੱਡਾ ਕਰਕੇ ਭਾਰਾ ਜ਼ਿਆਦਾ ਹੋਊਗਾ।
ਜ਼ਿਆਦਾ ਹੋਊਗਾ, ਊਂ ਖੁੱਲਾ ਬਹੁਤ ਆ ਚੁੱਲ੍ਹਾ।
ਬਹੁਤ ਜ਼ਿਆਦਾ, ਉਹ ਕਹੀ ਜਾਂਦਾ ਸੀ ਚੱਲ ਰਾਜੂ। ਹਾਂ ਜੀ ਭੈਣੇ, ਲੈ ਕੇ ਤਾਂ ਮੈਂ ਚੁੱਲ੍ਹਾ ਆਇਆ।
ਪੈਸੇ ਤਾਂ ਹੀ ਜ਼ਿਆਦੇ ਲਏ ਆ ਨਾ। ਪੈਸੇ ਤਾਂ ਹੀ ਜ਼ਿਆਦੇ ਲਏ।
ਕਿੰਨੇ ਦਿੱਤਾ?
250 ਦਾ।
250 ਕਾ ਦਿੱਤਾ ਇਹ?
ਨਹੀਂ, ਉਹ 150 ਦਾ ਮਸਾਂ ਹੁੰਦਾ।
ਕਿੰਨੇ ਦਾ ਬੱਠਲ ਸੀਗਾ? ਦੇਖੋ ਕਿੰਨੇ ਚ ਤਿਆਰ ਹੋਇਆ ਚੁੱਲ੍ਹਾ।
ਹੈਗਾ 500 ਦਾ।
ਲੈ।
500 ਦਾ ਵੀ 700 ਦਾ ਹੀ ਹੋਊਗਾ।
ਹਾਂ, ਤੇ ਮਿੱਟੀ ਦੇ ਵੀ ਪੈਸੇ ਲੱਗੇ ਆ 8-9, ਤੇ ਪਕਾਈ ਸਮਝ ਲਓ 1000 ਚ ਚੁੱਲ੍ਹਾ ਤਿਆਰ ਹੋਇਆ।
ਆਏ ਨਹੀਂ ਪਤਾ ਵੀ ਜਦੋਂ ਅੱਗ ਪਾਵਾਂਗੇ ਤਿੜਕ ਜੂਗਾ।
ਕਿਆ?
ਨਹੀਂ ਤਿੜਕਦਾ ਜੇ ਮਿੱਟੀ।
ਤਿੜਕ ਵੀ ਸਕਦਾ?
ਨਹੀਂ ਤਿੜਕਦਾ।
ਕੇਰਾਂ ਤਾਂ ਤਿੜਕੂਗਾ, ਜੇ ਤਾਂ ਆਪਾਂ ਮੱਠੀ ਮੱਠੀ ਅੱਗ ਜੀ ਪਹਿਲਾਂ ਮਚਾ ਦਈਏ।
ਆਪਾਂ ਤਾਂ ਮੱਠੀ ਮੱਠੀ ਮਚਾਉਂਦੇ ਹੀ ਨਹੀਂ।
ਫੇਰ ਤਾਂ ਨਹੀਂ ਤਿੜਕ।
ਲਾਈਟ ਜਾ ਵੜੀ ਸੀਗੀ।
ਮੈਂ ਧੋਂਦੀ ਸੀ ਨਾ ਵਿੱਚੋਂ।
ਅੱਛਾ, ਹੁਣ ਆਹ ਆਸੇ ਪਾਸੇ ਸਾਰੀ ਚੁੱਲ੍ਹੇ ਤੇ ਮਿੱਟੀ ਲਾਤੀ ਆਂਟੀ ਨੇ, ਦੇਖੋ ਇਹ ਆ ਸੀ, ਠੀਕ ਹੈ। ਤੇ ਹੁਣ ਅੰਦਰਲੇ ਪਾਸੇ ਲਾਈ ਜਾਂਦੀ ਆਂਟੀ, ਅੰਦਰਲੇ ਪਾਸੇ ਵੀ ਦਿਖਾ ਦੇ।
ਆਹੀ ਲੜ ਮੋੜ ਦੇਣਾ ਅੰਦਰ ਵੀ, ਨਹੀਂ ਫਿਰ ਡੂੰਘਾ ਘੱਟ ਹੋਊਗਾ।
ਲਓ ਜੀ, ਹੁਣ ਆਪਾਂ ਜਿਹੜੀ ਵਿਚਾਲੇ ਵਾਲੇ ਪਾਸੇ ਇਹਦੇ ਮਿੱਟੀ ਲਾਊਗੀ ਆਂਟੀ।
ਫਿਰ ਤਿੜਕਦਾ ਨਹੀਂ, ਔਖਾ ਹੋ ਜੂਗਾ।
ਹੈਂ?
ਤਿੜਕਦਾ ਨਹੀਂ ਫਿਰ।
ਬਹੁਤ ਜ਼ਿਆਦਾ ਵੱਡਾ ਚੁੱਲ੍ਹਾ, ਦੂਰੋਂ ਹੀ ਪਤਾ ਲੱਗਦਾ ਗਾ ਵੀ।
ਪਹਿਲਾਂ ਵਾਲੇ ਨਾਲੋਂ ਭਾਰਾ ਬਣ ਗਿਆ। ਬੱਠਲ ਦੇਖਿਓ ਘੜੀਸਣ ਨੂੰ।
ਨਹੀਂ, ਪਹਿਲਾਂ ਇਹਨਾਂ ਨੂੰ ਹੌਲਾ ਬਣਿਆ, ਤੂੜੀ ਜ਼ਿਆਦਾ ਪਾਈ ਹੈ, ਮਿੱਟੀ ਘੱਟ ਪਾਈ ਹੈ। ਪਰ ਇਹ ਰੱਖਣਾ ਇੱਕ ਪਾਸੇ।
ਹਾਂ।
ਉੱਪਰਲਾ ਤਾਂ ਭਾਰਾ ਹੀ ਹੈ।
ਉੱਪਰਲਾ ਭਾਰਾ।
ਪਰ ਇਹ ਐ ਨਹੀਂ ਵੀ ਵੀ ਹਿਲਾਵਾਂਗੇ, ਇੱਕ ਪਾਸੇ ਰੱਖਣਾ ਪਊ।
ਲਓ ਜੀ, ਹੁਣ ਇੰਨੀ ਕੁ ਮਿੱਟੀ ਆਂਟੀ ਨੇ ਲਾਤੀ। ਇਧਰਲੇ ਪਾਸੇ ਰਹਿ ਗਈ। ਲਾ ਲਾ ਆਂਟੀ ਫਿਰ। ਹੋ ਗਿਆ ਰੈਡੀ ਆਂਟੀ? ਲਓ ਵੀ, ਚੁੱਲ੍ਹਾ ਆਪਣਾ ਰੈਡੀ ਹੋ ਗਿਆ ਤੇ ਚੁੱਲ੍ਹੇ ਦੀ ਮੈਂ ਤੁਹਾਨੂੰ ਲੁੱਕ ਦਿਖਾ ਦਿੰਨੀ ਆ। ਦੇਖੋ।
ਹੋ ਗਿਆ ਸਾਫ਼?
ਹਾਂ, ਸਾਰਾ ਅੰਦਰ ਵੀ ਆਂਟੀ ਨੇ ਮਿੱਟੀ ਲਾਤੀ, ਠੀਕ ਹੈ, ਪ੍ਰੋਪਰ ਤਰੀਕੇ ਨਾਲ। ਤੇ ਸਾਰਾ ਇੱਥੋਂ ਕਰਤਾ ਆਂਟੀ ਨੇ ਸਹੀ ਜਮਾ। ਇਹ ਦੇਖੋ, ਇਧਰ ਮੂੰਹ ਕਰੀਂ ਆਂਟੀ ਚੁੱਲ੍ਹੇ ਦਾ। ਇਹ ਲਓ ਜੀ, ਚੁੱਲ੍ਹਾ ਆਪਣਾ ਰੈਡੀ ਆ, ਠੀਕ ਹੈ। ਦੇਖੋ, ਚੈੱਕ ਕਰ ਸਕਦੇ ਹੋ ਤੁਸੀਂ। ਉਸ ਤੋਂ ਬਾਅਦ ਆਂਟੀ ਨੇ ਸਾਰੀ ਜਿਹੜੀ ਅੰਦਰ ਮਿੱਟੀ ਲਾਈ ਹੈ।
ਸਾਰੀ ਸਾਫ਼ ਕਰਤੀ। ਜੇ ਕੋਈ ਮਾੜੀ ਮੋਟੀ ਰਹਿ ਵੀ ਗਈ ਤਾਂ ਦੁਬਾਰਾ ਫੇਰ ਉਹ ਲਾ ਲਾਂਗੇ।
ਕਿੰਨੇ ਦਿਨਾਂ 'ਚ ਸੁੱਕੂਗਾ ਇਹ?
ਬਸ ਦੋ ਤਿੰਨ ਦਿਨਾਂ ਦੀ ਸੁੱਕੂ। ਇਹ 'ਚ ਕਿਹੜਾ ਬਾਹਲੀ ਭਾਰੀ ਮਿੱਟੀ ਲੱਗੀ ਵੀ ਹੈ।
ਅੱਛਾ।
ਇਹ ਤਾਂ
ਉਧਰ ਖੱਖੜੀਆਂ ਖਾਂਦੇ ਆ ਹੁਣ ਆਪਾਂ, ਹੈਂ?
ਪੱਕਾ ਚੁੱਲ੍ਹਾ ਇਹ ਤਾਂ।
ਠੀਕ ਆ।
ਆਹ ਨਾ ਸਾਫ਼ ਕੱਪੜਾ ਲੈ ਕੇ ਸਾਰਾ ਪੂੰਝ ਦਾਂਗੇ ਮੁੜ ਕੇ।
ਹਾਂ, ਚੁੱਲ੍ਹਾ ਚੱਲ੍ਹਾ ਵੀ ਉੱਤੋਂ ਵੀ। ਠੀਕ ਹੈ, ਠੀਕ ਹੈ। ਲਓ ਜੀ, ਚੁੱਲ੍ਹਾ ਬਣ ਕੇ ਆਪਣਾ ਰੈਡੀ ਆ।
ਇਹਦੇ 'ਚ ਪਾਣੀ ਦੇ ਮੈਨੂੰ ਧੋ ਕੇ।
ਚਲੋ।
ਮੈਂ ਉਹਨੂੰ ਤੁਹਾਨੂੰ ਸਮਾਰ ਕੇ ਦਿੰਦੀ ਹਾਂ।
ਜਿਹੜੀ ਮਾੜਾ ਮੋਟਾ ਇਹਦੇ ਤੇ ਆ ਮਿੱਟੀ ਲੱਗੀ ਸੀਗੀ, ਆਂਟੀ ਕਹਿੰਦੀ ਇਹਨੂੰ ਕਰ ਦਿੰਦੇ ਆਪਾਂ ਸਾਫ਼।
ਆਪਾਂ ਪੋਚਾ ਤਾਂ ਦੇਣਾ ਨਹੀਂ ਇਹਨੂੰ ਹੁਣ।
ਹਾਂ, ਬਸ ਐਂ ਰੱਖਣਾ ਲਾਲ ਲਾਲ ਹੀ।
ਵਾ ਨਾ।
ਇਧਰਲੇ ਪਾਸੇ ਵੀ ਮਾਰ ਦੇ ਆਂਟੀ।
ਮਾਰਦੀ ਸਾਰੇ ਮਾਰ ਦਿੰਦੀ ਹਾਂ। ਕੇਰਾਂ ਤਾਂ ਫਿਰ ਇਹ ਫੇਰ ਸਾਫ਼ ਕਰਾਂਗੇ।
ਹਾਂ।
ਸਾਰੀ ਲਾ ਦਾਂਗੇ ਨਾਲੋਂ ਆਹ।
ਅਜੇ ਸੁੱਕ ਗਈ ਉਦੋਂ ਸਾਰੀ ਲੈ ਜੂਗੀ। ਕੱਪੜਿਆਂ ਨੂੰ ਤਾਂ ਲੱਗ ਗਿਆ, ਪਰ ਆਏਂ ਆ ਵੀ ਚੁੱਲ੍ਹਾ ਵਧੀਆ ਬਣ ਗਿਆ।
ਚੱਲ ਕੋਈ ਨਹੀਂ, ਕੱਪੜਿਆਂ ਨੂੰ ਤਾਂ ਮਾੜੀ ਮੋਟੀ ਲੱਗ ਹੀ ਜਾਂਦੀ। ਹੁਣ ਆਪਾਂ ਧੁੱਪੇ ਕਰ ਦਈਏ। ਪਰਸੋਂ ਪਤਾ ਨਹੀਂ ਜਮਾ ਸੁੱਕ ਜੂਗਾ, ਕੱਲ ਦੀ ਧੁੱਪ ਲੱਗ ਗਈ ਤਾਂ।
ਧੋ ਲਿਆਉਣੀ ਆ।
ਉਹ ਹਜੇ ਗਿੱਲੇ 'ਚ ਨਹੀਂ ਪਾਉਂਦੇ, ਫਿਰ ਪਾਟ ਜੂਗਾ।
ਠੀਕ ਹੈ, ਇਹਨੂੰ ਸੁਕਾ ਕੇ ਅਸੀਂ 2-3 ਦਿਨ ਫੇਰ ਚੁੱਲ੍ਹੇ 'ਚ ਪਾਵਾਂਗੇ ਮਿੱਟੀ।
ਪਾਵਾਂਗੇ। ਬਣ ਗਿਆ ਨਾ ਰੈਡੀ?
ਦੱਸਿਓ ਖੱਖੜੀਆਂ ਕਿਹਦੀਆਂ ਕਿਹਦੀਆਂ ਫੇਵਰਟ ਆ? ਫੇਵਰਟ ਕਹਿਣ ਲੱਗੀ ਸੀ, ਫੇਵਰਟ ਆ। ਹਾਂਜੀ, ਤੇ ਆਪਾਂ ਆਏ ਸੀਗੇ ਮੰਡੀ, ਤੇ ਮੰਡੀ ਆਪਾਂ ਆਏ ਸੀ ਦਿਨ ਖੜੇ, ਧੁੱਪ ਖੜੀ ਤੋਂ। ਤੇ ਧੁੱਪ ਖੜੀ ਤੋਂ ਬਾਅਦ ਸਾਨੂੰ ਇੰਨਾ ਟਾਈਮ ਲੱਗ ਗਿਆ, ਛੋਟੇ ਛੋਟੇ ਕੰਮ ਸੀਗੇ ਸਾਡੇ ਇੰਨੇ ਕੁ ਜ਼ਿਆਦੇ, ਤੇ ਸਾਨੂੰ ਹੋ ਗਿਆ ਹਨੇਰਾ, ਤੇ ਦੁਕਾਨਾਂ ਵਾਲੇ ਦੁਕਾਨਾਂ ਵੀ ਬੰਦ ਕਰ ਗਏ ਇੱਧਰ।
ਲੋਕ ਸ਼ੇਰ ਹੀ ਆ ਮੈਨੂੰ ਲੱਗਦਾ ਨਾ ਜਿਹੜਾ ਗੱਡੀ 'ਚ ਵੱਜਿਆ ਸੀਗਾ।
ਪਤਾ ਕੀ ਆ, ਦਿਲ ਕਦੇ ਇੰਡੀਕੇਟਰ ਛੱਡਿਆ ਹੋਇਆ ਸੀਗਾ।
ਮੈਂ ਜਮਾ ਬਈ ਜ਼ੀਰੋ ਦੀ ਸਪੀਡ ਤੇ ਸੀਗਾ ਤੇ ਇੱਕ ਬੰਦਾ ਸੀਗਾ ਚੰਗਾ ਸਿਆਣਾ ਬਿਆਣਾ, ਮਗਰ ਉਹਦੇ ਘੱਟੋ ਘੱਟ ਹੋਊਗਾ 3-4 ਸਾਲਾਂ ਦਾ ਜਵਾਕ, 5 ਸਾਲਾਂ ਦਾ।
ਮੋੜ ਤੇ ਖੜੇ ਜਿਹੇ ਸੀ ਆਪਾਂ ਤਾਂ।
5-6 ਸਾਲਾਂ ਦਾ ਤਾਂ ਹੈਗਾ ਸੀ।
ਹਾਂ, ਤੇ ਉਹਨੂੰ ਐਡੇ ਐਡੇ ਦਾ ਝੋਲੇ ਫੜਾ ਕੇ ਮਗਰ ਬਹਾਇਆ ਪਿਆ ਤੇ ਮੋਟਰਸਾਈਕਲ ਇੰਨਾ ਤੇਜ਼ ਉਹ ਤੋਂ ਰੁਕੇ ਨਹੀਂ। ਉਹ ਤਾਂ ਮੈਂ ਗੱਡੀ ਰੋਕ ਲਈ, ਜੇ ਮੈਂ ਬਾਹਲਾ ਨਹੀਂ ਅੱਧਾ ਫੁੱਟ ਵੀ ਮੇਰੀ ਗੱਡੀ ਅੱਗੇ ਨੂੰ ਹੁੰਦੀ, ਬੰਪਰ ਭੰਨ ਦਿੰਦਾ, ਨਾਲੇ ਆਪ ਦੇ ਸੱਟਾਂ ਵੱਜਦੀਆਂ ਉਹਦੀਆਂ।
ਦਿਲ ਨੂੰ ਨਾ ਗਲਤੀ ਦੇ। ਹਾਂ, ਨਾਲੇ ਨਵੀਂ ਗੱਡੀ ਦਾ ਨੁਕਸਾਨ ਹੁੰਦਾ।
ਹਾਂ
ਅਤੇ ਅਸੀਂ ਨਾ ਜਾ ਵੜੇ ਸੀਗੇ, ਉਹੀ ਗੱਲ ਜਦੋਂ ਕਿਸੇ ਗੱਲ ਨੇ ਹੋਣਾ ਹੋਵੇ ਦਿਲ ਕੋਈ, ਤੇ ਜਲੇਬੀਆਂ ਲੈਣ ਲਈ ਅਸੀਂ ਮੁੜ ਕੇ ਆਏ ਆ, ਤੇ ਉਧਰੋਂ ਸਾਡੇ ਆਉਂਦੇ ਆਉਂਦੇ ਨੂੰ ਮੀਂਹ ਪੈਣ ਲੱਗ ਪਿਆ।
ਹਾਂ, ਉਧਰੋਂ ਗੱਡੀ ਨੇ ਵੀ ਕਹਿੰਦੇ ਬੋਲਤਾ ਇਨਸਫੀਸ਼ੀਐਂਟ ਆਇਲ ਹੋ ਵੇਖ ਲਾ।
47 ਕਿਲੋਮੀਟਰ ਜਾਊਗੀ, ਇਨਸਫੀਸ਼ੀਐਂਟ ਉਹੀ ਕਹਤਾ।
ਹਾਂ, 5 ਕਿਲੋ 50 ਕਿਲੋਮੀਟਰ ਦਾ ਚੱਲਦਾ ਹੀ ਹੁੰਦਾ।
ਅੱਛਾ ਠੀਕ ਆ।
ਗੋਰੀਏ ਨੀ।
ਸੁਣਾਈ ਸੁਣਾਈ। ਹਾਏ ਤੱਤੀ ਜਲੇਬੀ, ਦਿਲ ਕੋਲ ਹੁਣ ਮੂੰਹ ਹਿਲਦਾ ਨਹੀਂ ਹੈ।
ਠੰਡ ਇੰਨੀ ਆ, ਧੂਈ ਪਾਈ ਪਈ ਹੋਵੇ।
ਕਿੱਥੇ ਪਾਈ ਪਈ ਹੈ? ਸਾਹਮਣੇ ਮੈਂ ਦਿਸੀ ਨਹੀਂ।
ਆ ਵੇਖੋ, ਆ ਵੇਖੋ, ਓਏ ਓਏ,
ਜਮੇ ਵਿੱਚ ਤੇਰੀ ਹੱਥ
ਹਾਂ ਉਹ ਐਡੀ ਤੂੰ ਹੀ ਆ ਤਾਂ ਸ਼ੀਸ਼ਿਆਂ ਦੀ ਨਹੀਂ, ਤੁਹਾਨੂੰ ਪਾਣੀ ਆ ਗਿਆ ਨਾ।
ਠੰਡ ਬਾਹਲੀ ਹੈ ਬਈ, ਤੂੰ ਹੀ ਤਾਂ ਕਰਕੇ ਪਾਈ ਹੋਈ ਆ।
ਠੀਕ ਆ। ਅੰਬੂ ਮੁਸਰ ਮੁਸਰ ਜਲੇਬੀਆਂ ਖਾਈ ਜਾਂਦੀ ਹੈ ਬੈਠੀ ਪਿੱਛੇ। ਮੈਂ ਦਿਲ ਨੂੰ ਦਿੱਤ ਕਰਨੀ, ਮੈਂ ਕਿਹਾ ਘਰੇ ਜਾ ਕੇ ਖਾਵਾਂਗੇ।
ਮੈਨੂੰ ਦੇ ਕਦੀ ਹੋਰ ਆਏ ਖਾਣ ਦਾ ਨਹੀਂ ਆਉਂਦਾ, ਘਰੇ ਘੁਰਿਆਂ ਦਾ ਕੋਈ ਉਹ ਨਹੀਂ।
ਖਾਈ ਨਾ ਹੁਣ ਤੂੰ ਘਰੇ ਜਾ ਕੇ,
ਖਾ ਦੇ ਜਾ ਕੇ, ਨਹੀਂ ਮੈਂ ਖਾਂਦਾ, ਮੈਂ ਜਾਂਦਾ ਇੱਥੇ ਆਪਦਾ ਕੋਟਾ ਪੂਰਾ ਕਰ ਜਾਣਾ, ਘਰੇ ਲੋੜ ਹੀ
ਲੈ।
ਤੇ ਇੰਨਾ ਕੋਟਾ ਕਰਾਉਣਾ ਹੀ ਨਹੀਂ ਪੂਰਾ।
ਨਹੀਂ ਪੈਣੀ।
ਆ ਸੀ ਜਲੇਬੀ, ਆ ਇੱਧਰ ਦੇਖ ਲਓ।
ਦਿਲ ਕੋ ਰਾਹ ਦੇਖ ਕੇ ਖਾਈਦਾ ਹੁੰਦਾ।
ਇਹ ਹੈਗਾ
ਆ ਸਾਰਾ ਢਿੱਡ ਭਰੀ ਜਾਂਦਾ ਮਿੱਠੇ ਨਾਲ।
ਇਹ ਹੈਗਾ
ਚਲੋ ਇਹਨੂੰ ਇੱਕ ਇੱਕ ਨਾਲ ਸਬਰ ਹੀ ਨਹੀਂ ਹੈ।
ਇਹ ਹੈਗਾ ਜਲੇਬੀ ਦੀਆਂ ਸਾਲੀਆਂ।
ਜਲੇਬੀ।
ਉਹ ਕੋਈ ਚੀਜ਼ ਦਿਓ ਯਾਰ, ਆਹ ਤਾਂ ਮੇਰੇ ਉੱਤੇ ਡੁੱਲੂਗਾ।
ਫੇਰ ਕੀ, ਫਿਰ ਇੱਕ ਇੱਕ ਲੈ ਲੈਂਦਾ। ਉਦੋਂ ਤੋਂ 2 ਘੰਟੇ ਹੋ ਗਏ ਮੰਗੀ ਜਾਂਦਾ ਉਹਨੂੰ, ਕਦੇ ਦੇ ਦੇ ਇੱਕ ਜਲੇਬੀ ਦੇ ਦੇ, ਇੱਕ ਜਲੇਬੀ ਦੇ ਦੇ, ਉਹਨੇ ਸਾਰਾ
ਜੇ ਮੇਰੇ ਉੱਤੇ ਡੁੱਲ ਗਿਆ ਨਾ ਇੱਕ ਵੀ ਟਿੰਕਾ।
ਤੇ ਡੁੱਲੀ ਜਾਂਦਾ ਤਾਂ ਤੇਰਾ ਢਿੱਡ ਤਾਂ ਭਰ ਗਿਆ ਸਾਰਾ ਟੌਂਕੇ ਨਾਲ।
ਦੇ ਦੇ ਯਾਰ ਇੱਥੋਂ ਕੋਈ ਚੀਜ਼, ਨੈਪਕਿਨ ਨੂਪਕਿਨ ਜਾ।
ਦੇ ਦੇਣੀ ਆ, ਕੋਈ ਨਹੀਂ। ਚਲੋ ਬਈ, ਖਾਣੇ ਹੁਣ ਆਪਾਂ ਜਲੇਬੀ। ਦਿਲ ਕੋ ਹੱਥ ਨਾ ਢਿੱਡ ਤੇ ਲਾ ਲਾ ਕੇ ਚੈੱਕ ਕਰੀ ਜਾਂਦਾ ਵੀ ਮਿੱਠਾ ਕਿੱਥੇ ਲੱਗਿਆ।
ਇੱਕ ਨਾ ਜਾੜ ਹੋਊਗੀ।
ਕੀ ਹੋ ਗਈ? ਮਿੱਠਾ ਪੈ ਗਿਆ।
ਜਾੜ ਨੂੰ ਕੁਝ ਪ੍ਰੋਬਲਮ ਆ।
ਲਾ ਖਾਲੀ ਖਾਲੀ ਕਰਤਾ ਬੱਬੂ ਨੂੰ। ਮੈਂ ਕਿਹਾ ਕਿਉਂ ਕੱਢੀਆਂ ਸਿੰਘ ਜਲੇਬੀਆਂ?
ਇਹ ਅੱਜ ਦੁਖਣ ਲੱਗੀ ਜਾੜ ਇਹਨੂੰ, ਪਤਾ ਨਹੀਂ ਕੀ ਚੱਕਰ ਆ ਨਾ, ਮਾੜਾ ਮਾੜਾ ਜਦੋਂ ਕੁਝ ਖਾਣਾ ਦੁਖਦੀ ਆ।
ਅੱਛਾ।
ਕੱਲ ਨੂੰ ਜਾਣਾ ਡਾਕਟਰ ਕੋਲ।
ਫੇਰ
ਇਹਦੀ ਸਰਵਿਸ ਕਰਾ ਕੇ ਆਉਣੇ ਆ, ਫੇਰ ਕੀ ਤੇਲ ਤੂਲ ਬਦਲਾ ਕੇ ਲਿਆਉਣੇ ਆ।
ਠੀਕ ਹੈ, ਇਹ ਆਦੇ ਬੁਲਾ ਕੇ ਆਇਆ ਸੀ, ਆਹ ਸੀ ਲਵਾਇਆ ਪੋਪੂ।
ਤੇ ਪੀਤੇ ਆ, ਜਿਵੇਂ ਛੋਟੀ ਹੁੰਦੀ ਦੋ ਗੁੱਤਾਂ ਹੁੰਦੀਆਂ ਸੀ, ਐਂ ਹਿਲਾਉਂਦੀ ਫਿਰਦੀ ਜਿਵੇਂ ਇਹਦੀਆਂ ਹਿਲਦੀਆਂ।
ਕਿਵੇਂ ਕਰਦੀ ਸੀਗੀ? ਅੱਜ ਮੈਂ ਨੇਲ ਪੇਂਟ ਲਾਈ ਆ।
ਅੱਗੇ ਕਿਹੜਾ ਕਾਲਾ ਤੇਲ ਲਾਉਣੀ ਹੁੰਦੀ ਆ, ਨੇਲ ਪੇਂਟ ਲੱਗੀ ਹੁੰਦੀ ਆ।
ਬਕਵਾਸ ਮਾਰੀ ਜਾਂਦਾ। ਲਓ ਜੀ, ਤੇ ਤੁਹਾਨੂੰ ਹੋਪਫੁਲੀ ਅੱਜ ਦਾ ਵਲੌਗ ਵਧੀਆ ਲੱਗਿਆ ਹੋਊ, ਕਿਉਂਕਿ ਅੱਜ ਆਪਾਂ ਲੈ ਗਏ ਸੀਗੇ, ਕੋਈ ਰੈਸਪੀ ਨਹੀਂ ਲੈ ਕੇ ਆਏ ਸੀਗੇ। ਆਪਾਂ ਦੱਸਿਆ ਸੀ ਵੀ ਚੁੱਲ੍ਹਾ ਕਿੱਦਾਂ ਬਣਾਈਦਾ ਬੱਠਲ ਦੇ ਵਿੱਚ, ਹਨਾ, ਤੇ ਸਾਰਿਆਂ ਨੇ
ਪੁੱਛਿਆ ਵੀ ਬਹੁਤ ਜਣਿਆਂ ਨੇ, ਮੈਸੇਜ ਮੂਸੇਜ ਕਰੀ ਜਾਂਦੇ ਹੁੰਦੇ ਸੀਗੇ।
ਇੰਸਟਾਗ੍ਰਾਮ ਤੇ ਮੈਸੇਜ ਕਰੀ ਜਾਂਦੇ ਸੀ। ਮੈਂ ਕਈਆਂ ਨੂੰ ਤਾਂ ਫੋਟੋਆਂ ਹੀ ਭੇਜਤੀਆਂ ਸੀ, ਤੇ ਚਲੋ ਕਈਆਂ ਲਈ ਅੱਜ ਆਪਾਂ ਵੀਡੀਓ ਵੀ ਬਣਾਤੀ। ਜਿਨ੍ਹਾਂ ਨੇ ਬਣਾਇਆ ਉਹ ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ ਵੀ ਹਾਂਜੀ, ਅਸੀਂ ਤੁਹਾਡੀ ਵੀਡੀਓ ਦੇਖ ਕੇ ਚੁੱਲ੍ਹਾ ਬਣਾਇਆ। ਤੇ ਹੋਪਫੁਲੀ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਊ। ਜੇ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ। ਕਮੈਂਟਾਂ ਵਾਲੀ ਤਾਂ ਅੱਜ ਢੇਰ ਹੀ ਲਾ ਦਿਓ, ਠੀਕ ਹੈ? Till then, bye, take care, good night, good night, good night.